ਪ੍ਰਾਰਥਨਾ ਕਰਦੇ ਹਾਂ ਬਾਬਾ ਜੀ, ਜਿਹੜਾ ਵੀ ਇਹ ਵੀਡੀਓ ਨੂੰ ਦੇਖਦਾ ਉਹਨਾਂ ਦੇ ਘਰੇ ਸੁੱਖ ਸ਼ਾਂਤੀ ਲੈ ਕੇ ਆਉਣ, ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦੇਣ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਿਓ ਸਾਨੂੰ। ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਮਿਹਰ ਰੱਖਿਓ ਸਾਡੀ ਸਾਰੀ ਸੰਗਤ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਅਸੀਂ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ। ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ Gurdwara feruman ਸਾਹਿਬ। ਸੋ ਅੱਜ ਤੁਹਾਨੂੰ ਪੂਰੇ Gurdwara ਦਿਖਾਵਾਂਗੇ, ਗੁਰਦੁਆਰੇ ਦੀ ਮਾਰਕੀਟ ਦਿਖਾਵਾਂਗੇ, ਗੁਰਦੁਆਰੇ ਦਾ ਪੂਰਾ Gurdwara, ਲੰਗਰ ਹਾਲ, ਸਰੋਵਰ ਸਾਰਾ ਕੁਝ ਦਿਖਾਵਾਂਗੇ। ਸੋ ਸਾਡੇ ਨਾਲ ਵੀਡੀਓ ਦੇ ਵਿੱਚ ਬਣੇ ਰਹੋ। ਆਓ ਤੁਹਾਨੂੰ ਲੈ ਚੱਲੀਏ Gurdwara feruman ਸਾਹਿਬ।
ਲੋ ਸੰਗਤ ਜੀ, ਫੇਰੂ ਮਾਨ ਸਾਹਿਬ ਗੁਰਦੁਆਰੇ ਤੇ ਆਪਾਂ ਆ ਗਏ ਆ। ਆਓ ਤੁਹਾਨੂੰ ਉਹਨਾਂ ਦੀ ਡਿਉਢੀ ਦਿਖਾਉਂਦੇ ਆ, ਮੇਨ ਡਿਉਢੀ। ਆਜੋ। ਇਹ ਆ ਗੁਰਦੁਆਰੇ ਦੀ ਮੇਨ ਡਿਉਢੀ, ਤੁਸੀਂ ਦੇਖ ਸਕਦੇ ਹੋ ਗੁਰਦੁਆਰੇ ਦੀ ਮੇਨ ਡਿਉਢੀ ਆ। ਸੋ ਸੰਗਤ ਜੀ ਆਜੋ, ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ, ਆਜੋ। ਨੇ ਆਪਾਂ ਜੋੜਾ ਘਰ, ਜੋੜਾ ਘਰ ਆ ਗਿਆ feruman ਗੁਰਦੁਆਰੇ ਦਾ। ਲੋ ਸੰਗਤ ਜੀ, feruman ਗੁਰਦੁਆਰੇ ਦਾ ਜੋੜਾ ਘਰ, ਜੋੜਾ ਘਰ ਦੇਖੋ ਤੁਸੀਂ। ਅੰਦਰ ਲੈ ਚੱਲ, ਅੰਦਰ ਆ ਜਾਓ। ਆਪਾਂ ਹੁਣ ਇੱਥੇ ਜੋੜਾ ਜਮ੍ਹਾਂ ਕਰਾਉਣੇ ਆ। feruman ਛਿਆਹਠ ਨੰਬਰ, ਇੱਥੇ ਆਪਾਂ ਜੋੜੇ ਰੱਖਦੇ ਆਪਣੇ। ਆ ਜਾਓ, ਆ ਵੀ ਦਿਖਾ ਦਿਓ। ਲਓ ਸੰਗਤ ਜੀ, ਸਨਮਾਨਿਤ ਬੇਨਤੀ, ਗੁਰੂ ਰੂਪ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਸਦਕਾ ਅਤੇ ਤੁਹਾਡੇ ਸਹਿਯੋਗ ਨਾਲ ਗੁਰੂ ਸਾਹਿਬ ਜੀ ਸੰਪੂਰਨ ਦਰਸ਼ਨ ਡਿਊਟੀ ਦੀ ਸੁੰਦਰਤਾ ਲਈ ਮਰ- ਮਖਮਲ ਮਰਬਲ ਲਗਾਉਣ ਦੀ ਕਾਰ ਸੇਵਾ ਆਰੰਭ ਚੁੱਕੀ ਹੋਈ। ਸੰਗਤ ਜੀ ਨੂੰ ਬਹੁਤ ਵਧਾਈ। ਆਪ ਜੀ ਦੇ ਆਪਣੀ ਸ਼ਰਧਾ ਅਨੁਸਾਰ ਚੱਲ ਰਹੀ ਕਾਰ ਸੇਵਾ ਹਿੱਸਾ ਪਾ ਸਕਦੇ ਹੋ। ਗੁੱਲਕ ਵਿੱਚ ਜਾਂ ਰਸੀਦ ਵਿੱਚ ਕਟਵਾ ਕੇ ਚੈੱਕ ਰਾਹੀਂ ਜਾਂ ਗੁਰੂ ਰਾਹੀਂ ਕੀਤੀ ਜਾਵੇ। ਸੋ ਸੰਗਤ ਜੀ, ਤੁਸੀਂ ਪੜ੍ਹ ਸਕਦੇ ਹੋ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰੇ ਦਿਖਾਉਂਦੇ ਹਾਂ, ਪੂਰਾ ਗੁਰਦੁਆਰਾ ਦਿਖਾਉਂਦੇ।
ਹੱਥ ਧੋਣ ਲਈ ਵਾਸ਼ ਬੇਸਿਨ। ਲੋ ਸੰਗਤ ਜੀ, ਹੁਣ ਆਪਾਂ ਇੱਥੇ ਹੱਥ ਧੋਵਾਂਗੇ। ਹੱਥ ਧੋ ਕੇ ਅੱਗੇ ਆਪਾਂ ਤੁਹਾਨੂੰ ਸਰੋਵਰ ਵੱਲ ਲੈ ਚੱਲਦੇ ਹਾਂ। ਤੇ ਲੋ ਸੰਗਤ ਜੀ, ਸਰੋਵਰ ਵੱਲ ਚੱਲਦੇ ਹਾਂ ਆਪਾਂ ਹੁਣ। ਆਜੋ ਸਰੋਵਰ ਵੱਲ ਚੱਲੀਏ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਫੇਰੂਮਾਨ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ। ਸਰੋਵਰ ਦੇਖੋ ਕਿੰਨਾ ਸੋਹਣਾ ਬਣਿਆ ਹੈ। ਆਓ ਤੁਹਾਨੂੰ ਸਰੋਵਰ ਵੱਲ ਪੂਰੇ ਦਰਸ਼ਨ ਕਰਾਈਏ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਜੋ ਹੁਣ ਤੁਹਾਨੂੰ ਆਹ ਬੋਰਡ ਵੱਲ ਦਿਖਾ ਦਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਅੰਮ੍ਰਿਤ ਸਰੋਵਰ ਵਿੱਚ ਸਰਬ ਧਰਮ ਇੱਕ ਸਾਧੂਆਂ ਦੁਆਰਾ ਛਿਆਹਠ ਤੀਰਥਾਂ ਦਾ ਅੰਮ੍ਰਿਤ ਜਲ ਪਾ ਕੇ ਪਵਿੱਤਰ ਕੀਤਾ ਗਿਆ। ਜੋ ਪ੍ਰਾਣੀ ਪੰਜ ਮੱਸਿਆ ਲਗਾਤਾਰ ਇਸ਼ਨਾਨ ਕਰੇਗਾ ਤੇ ਇਸ ਵੇਲੇ ਸਤਿਗੁਰੂ ਵੱਲੋਂ ਜੋ ਹੁਕਮ ਆਇਆ, ਆਓ ਘੜੀ ਨਾ ਦੇਖ ਔਖੀ ਘੜੀ ਦੇਖਣ ਲਈ ਆਪਣਾ ਬਿਰਦ ਸੰਭਾਲੇ ਸ਼ਬਦ ਦੀ ਚਾਲੀ ਦਿਨਾਂ ਮਨ ਚਿੱਤਾ ਲਾ ਕੇ ਆਰਾਧਨਾ ਕਰੇਗਾ, ਉਸ ਪ੍ਰਾਣੀ ਦੀਆਂ ਸਰਬ ਮਨੋਕਾਮਨਾ ਪੂਰੀਆਂ ਹੋਣਗੀਆਂ ਜੀ। ਹੇਠ ਲਿਖੇ ਅਠਾਹਠ ਤੀਰਥ ਦੀ ਸੂਚੀ। ਹੋਰ ਸੰਗਤ ਜੀ, ਤੁਸੀਂ ਦੇਖੋ ਪੂਰਾ ਜੋ ਲਿਖਿਆ ਹੈ, ਸਰੋਵਰ ਦੀ ਜੋ ਮਾਨਤਾ ਹੈ ਉਹ ਇੱਥੇ ਲਿਖੀ ਹੋਈ ਹੈ। ਲੋ ਸੰਗਤ ਜੀ, ਇਹ ਦੇਖੋ ਸਰੋਵਰ ਤੇ ਲਿਖਿਆ ਹੋਇਆ ਵਾ, ਆਪ ਪਾਵਨ ਹੁਕਮ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਇੱਥੇ ਜਲ ਸੰਤਾਂ ਮਹਾਤਮਾ ਮਹਾਂਪੁਰਸ਼ਾਂ ਦੁਆਰਾ ਅੰਮ੍ਰਿਤ ਸਰੋਵਰ ਵਿੱਚ ਪਾਉਣ ਸਮੇਂ ਫੇਰ ਮਾਨ ਹੋਇਆ। ਜੋ ਪ੍ਰਾਣੀ ਇਸ ਪਵਿੱਤਰ ਹੁਕਮਨਾਮੇ ਦੀ ਇੱਕ ਮਨ ਹੋ ਕੇ ਸ਼ਰਧਾ ਅਤੇ ਪ੍ਰੇਮ ਨਾਲ ਆਰਾਧਨਾ ਕਰੇਗਾ, ਇੱਥੇ ਮੱਸਿਆ ਦੇ ਦਿਹਾੜੇ ਸਰੋਵਰ ਵਿੱਚ ਨਿਸ਼ਾਨ ਕਰੇਗਾ, ਉਸ ਪ੍ਰਾਣੀ ਦੀਆਂ ਸਰਬ ਕਾਮਨਾਵਾਂ ਪੂਰੀਆਂ ਹੋਣਗੀਆਂ। ਸੋ ਸਰੋਵਰ ਦਾ ਇਤਿਹਾਸ ਤੁਹਾਨੂੰ ਦੱਸਦਾ ਕਿ ਸਰੋਵਰ ਇਸ ਦਾ ਕੀ ਮਤਲਬ ਹੈ ਸਰੋਵਰ ਦਾ। ਆਓ ਤੁਸੀਂ ਦੇਖ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਆਜੋ। ਲੋ ਸੰਗਤ ਜੀ, ਆਓ ਆਪਾਂ ਨਿਸ਼ਾਨ ਸਾਹਿਬ ਜੀ ਦਾ ਮੱਥਾ ਟੇਕਦੇ ਹਾਂ। ਆਜੋ ਨਿਸ਼ਾਨ ਸਾਹਿਬ, Gurdwara feruman ਸਾਹਿਬ। ਬਾਬਾ ਜੀ ਨੂੰ ਆਪਾਂ ਪ੍ਰਾਰਥਨਾ ਕਰਦੇ ਹਾਂ, ਬਾਬਾ ਜੀ ਜਿਹੜਾ ਵੀ ਇਹ ਵੀਡੀਓ ਨੂੰ ਦੇਖਦਾ ਉਹਨਾਂ ਦੇ ਘਰੇ ਸੁੱਖ ਸ਼ਾਂਤੀ ਲੈ ਕੇ ਆਉਣ, ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦੇਣ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਨੂੰ। ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਮਿਹਰ ਰੱਖਿਓ ਸਾਡੀ ਸਾਰੀ ਸੰਗਤ ਤੇ।
ਆਜੋ ਸੰਗਤ ਜੀ, ਆਪਾਂ ਜੋਤ ਵੱਲ ਹੁਣ ਮੱਥਾ ਟੇਕਦੇ ਹਾਂ। ਆਜੋ। ਲੋ ਸੰਗਤ ਜੀ, ਤੁਸੀਂ ਉਹ ਬੋਰਡ ਵੱਲ ਵੀ ਦੇਖ ਸਕਦੇ ਹੋ ਜੋ ਲਿਖਿਆ ਹੋਇਆ ਹੈ, ਗੁਰੂ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਜੋਤ ਦੇ ਵਿੱਚ ਘਿਓ ਪਾਉਣ ਤੋਂ ਬਾਅਦ ਜੋਤ ਦੇ ਅੰਦਰ ਹੱਥ ਨਾ ਪਾਓ ਜੀ। ਜੋਤ ਦਾ ਘਿਓ ਲੈਣ ਲਈ ਮੇਜ਼ ਉੱਪਰ ਪਾਏ ਡੱਬੇ ਵਿੱਚ ਲਓ ਜੀ। ਲੋ ਸੰਗਤ ਜੀ, ਮੱਥਾ ਟੇਕਦੇ ਹਾਂ ਆਪਾਂ। ਲੋ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ ਇੱਥੇ ਇਹ ਫੋਟੋ ਲੱਗੀ ਆ। ਸੋ ਇਸ ਫੋਟੋ ਦੀ ਬਹੁਤ ਮਹਾਨਤਾ ਵਾ। ਆਓ ਬਾਬਾ ਦੀਪ ਸਿੰਘ ਜੀ ਨੂੰ ਪ੍ਰਾਰਥਨਾ ਕਰਦੇ ਹਾਂ, ਬਾਬਾ ਦੀਪ ਸਿੰਘ ਜੀ ਸਾਡੀ ਸਾਰੀ ਸੰਗਤ ਤੇ ਮਿਹਰ ਕਰੋ। ਸੰਗਤ ਜੀ, ਕੜਾਹ ਪ੍ਰਸ਼ਾਦ ਦੀ ਜ਼ਰੂਰੀ ਬੇਨਤੀ ਲਿਖੀ ਹੈ ਇੱਥੇ। ਇੱਥੇ ਲਿਖਿਆ, ਕੜਾਹ ਪ੍ਰਸ਼ਾਦ ਦੀ ਪਰਚੀ ਆਪ ਲਵੋ ਅਤੇ ਮਾਇਆ ਗੋਲਕ ਵਿੱਚ ਆਪਣੇ ਹੱਥੀਂ ਪਾਓ ਜੀ। ਸੋ ਇੱਥੇ ਪੈਸੇ ਨਹੀਂ ਲੈਂਦੇ ਹੈਗੇ ਪ੍ਰਸ਼ਾਦ ਦੇ, ਕਹਿੰਦੇ ਗੋਲਕ ਵਿੱਚ ਪਾ ਦਿਓ ਤੇ ਇੱਥੋਂ ਪਰਚੀ ਲੈ ਲਿਓ, ਪਰਚੀ ਦਿਖਾ ਕੇ ਅੱਗੇ ਆਪਣੀ ਦੇਗ ਲੈ ਲਿਓ। ਆਜੋ ਆਪਾਂ ਇੱਥੇ ਪਰਚੀ ਲੈਂਦੇ ਹਾਂ ਤੇ ਮਾਇਆ ਗੋਲਕ ਵਿੱਚ ਪਾਉਂਦੇ ਹਾਂ। ਲਓ ਸੰਗਤ ਜੀ, ਆਓ ਆਪਾਂ ਹੁਣ ਦੇਗ ਲੈਂਦੇ ਹਾਂ। ਆਜੋ ਆਪਾਂ ਦੇਗ ਲੈ ਲਈ ਆ, ਆਓ ਤੁਹਾਨੂੰ ਅੱਗੇ ਅੰਦਰ ਲੈ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰੇ ਦੇ ਵਿੱਚ ਆਲੇ ਦੁਆਲੇ ਇੰਨੀਆਂ ਤਸਵੀਰਾਂ ਲੱਗੀਆਂ। ਸੋ ਇਹ ਸਭ ਸੱਚੀਆਂ ਘਟਨਾਵਾਂ ਨੇ, ਗੁਰਦੁਆਰੇ ਦੀ ਖੂਬਸੂਰਤੀ ਨੂੰ ਹੋਰ ਵਧਾ ਰਿਹਾ। ਤੁਸੀਂ Gurdwara ਦੇਖੋ ਪੂਰਾ ਕਿੰਨਾ ਸੋਹਣਾ, ਕਿੰਨਾ ਸੋਹਣਾ ਮਰਮਲ ਪੱਥਰ ਲੱਗਿਆ ਹੈ। ਸੰਗਤ ਜੀ ਬਹਿ ਕੇ ਪੂਰੇ ਗੁਰਬਾਣੀ ਦਾ ਆਨੰਦ ਮਾਣਦੇ ਨੇ। ਸੋ ਸੰਗਤ ਜੀ, ਤੁਸੀਂ ਆ ਜਾਓ ਮੇਰੇ ਪਿੱਛੇ ਪਿੱਛੇ। ਆ ਜਾਓ ਸੰਗਤ ਜੀ, ਆਪਾਂ ਮੱਥਾ ਟੇਕੀ ਆ ਜਾਓ।
ਮੇਰੇ ਨਾਲ ਮੇਰੇ ਯਾਰ ਉਹ ਸੰਤੂ ਸੰਤਾਂ ਕਾ ਸੁਖ ਤੇਰੇ, ਤੇਰੇ ਸਿਫਤ ਕੋ ਭਉ ਕਿਛ ਨਾਹੀ।
ਜਮ ਨਹੀਂ ਆਵੇ ਨੇੜੇ, ਜਮ ਨਹੀਂ ਆਵੇ ਨੇੜੇ। ਜੋ ਤੇਰੇ ਲਾਗੇ ਸਾਈ, ਜੋ ਤੇਰੇ ਤੇਰੀ ਬਖਸ਼ ਨਾ ਮੇਟੇ ਕੋਈ।
ਦੇਖੋ ਤੁਸੀਂ Gurdwara ਸਾਹਿਬ ਕਿੰਨਾ ਸੋਹਣਾ ਬਣਿਆ ਹੈ। ਗੁਰਦੁਆਰੇ ਦੇ ਵਿੱਚ ਕੀਰਤਨ ਚੱਲ ਰਿਹਾ ਹੈ। ਤੋ ਸੰਗਤ ਜੀ, ਆ ਜਾਓ ਤੁਸੀਂ ਵੀ ਗੁਰਦ ਗੁਰੂ ਦੀ ਬਾਣੀ ਦਾ ਆਨੰਦ ਮਾਣੋ।
ਤੇਰੀ ਬਖਸ਼ ਨਾ ਮੇਟੇ ਕੋਈ।
ਆਜੋ। ਲੋ ਸੰਗਤ ਜੀ, ਅੱਜ ਦਾ ਮੁੱਖ ਵਾਕ Gurdwara ਸ਼ਹੀਦਾਂ feruman ਲੁਧਿਆਣਾ, ਤੁਸੀਂ ਦੇਖ ਸਕਦੇ ਹੋ। ਆਇਓ, ਤੁਹਾਨੂੰ ਹੋਰ ਅੱਗੇ ਦਿਖਾਉਂਦੇ ਹਾਂ। ਐਲ ਸੀ ਡੀ ਬੰਦ ਹੋ ਗਈ ਆ। Gurdwara ਸ਼ਹੀਦਾਂ feruman ਲੁਧਿਆਣੇ ਤੋਂ ਜੁਗੋ ਜੁਗ ਅਟੱਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਮੁੱਖ ਵਾਕ। ਲੋ ਸੰਗਤ ਜੀ, ਤੁਸੀਂ ਦੇਖੋ Gurdwara ਦੇ ਵਿੱਚ ਸੰਗਤ ਜੀ ਬੈਠੇ ਆ। ਅੱਜ ਦਿਨ ਐਤਵਾਰ ਦਾ। ਦੇ ਘਰ ਗੁਰਦੁਆਰੇ ਦੀ ਦੇਖੋ ਤੁਸੀਂ ਪੂਰਾ। ਭਾਈ ਦਇਆ ਸਿੰਘ ਜੀ ਗੁਰਦੁਆਰੇ ਦੇ ਵਿੱਚ ਇਹ ਆਪਣੇ ਲੰਗਰ ਹਾਲ ਦੇ ਵੀ ਲੰਗਰ ਵਿੱਚ ਜੋ ਆਪਾਂ ਲੰਗਰ ਛਕਦੇ ਹਾਂ, ਭਾਂਡੇ ਪਏ ਹੈ। ਆਓ, ਤੁਹਾਨੂੰ ਹੁਣ ਲੰਗਰ ਘਰ ਲੈ ਚੱਲਦੇ ਹਾਂ ਜੀ। ਤੁਹਾਨੂੰ ਹੁਣ Gurdwara feruman ਸਾਹਿਬ ਜੀ ਦੇ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ, ਆਜੋ।
ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਣ ਰਹੀ ਹੈ ਲੰਗਰ, ਪੂਰੇ ਲੰਗਰ ਹਾਲ ਦੀ ਦਿਖਾ ਦੇ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਹਾਲ ਦੇ ਵਿੱਚ ਸੰਗਤਾਂ ਕਿਵੇਂ ਗੁਰੂ ਦੀਆਂ ਗੁਰੂ ਜੀ ਦਾ ਲੰਗਰ ਛਕ ਰਹੀਆਂ। ਗੁਰੂ ਨਾਨਕ ਦੇਵ ਜੀ ਦੀ ਬਹੁਤ ਬਖਸ਼ਿਸ਼ ਹੈ। ਗੁਰੂ ਨਾਨਕ ਦੇਵ ਜੀ ਦਾ ਵੀਹਾਂ ਰੁਪਏ ਦਾ ਲੰਗਰ ਹਾਲੇ ਤੱਕ ਚੱਲ ਰਿਹਾ ਹੈ। ਆਓ ਸੰਗਤ ਜੀ, ਹੁਣ ਆਪਾਂ ਲੰਗਰ ਛਕਦੇ ਹਾਂ। ਬਰਤਨ ਆਪਾਂ ਲਿਆਂਦੇ ਆ, ਆਜੋ ਆਪਾਂ ਬਹਿੰਦੇ ਹਾਂ, ਆਜੋ। ਲੋ ਸੰਗਤ ਜੀ, ਗੁਰੂ ਦਾ ਲੰਗਰ ਤਿਆਰ ਹੈ। Gurdwara feruman ਸਾਹਿਬ ਗੁਰਦੁਆਰੇ ਦੇ ਵਿੱਚ ਲੰਗਰ ਹਾਲ ਦੇ ਵਿੱਚ ਬੈਠੇ ਸੀ, ਸੋ ਲੰਗਰ ਖਾ ਰਹੇ ਹਾਂ। ਆਹ ਦੇਖੋ ਸਾਡਾ ਪ੍ਰਿੰਸ ਭਰਾ ਜੋ ਲੰਗਰ ਛਕ ਰਿਹਾ ਹੈ, ਉਹ ਸੰਗਤ ਵੀ ਛਕ ਰਹੀ ਹੈ। ਬਾਬਾ ਜੀ ਦਾ ਬਹੁਤ ਕਿਰਪਾ ਹੈ, ਬਾਬੇ ਨਾਨਕ ਦਾ ਲੰਗਰ ਚੱਲੀ ਜਾਂਦਾ ਹੈ। ਪਰ ਭਾਈ ਸਾਹਿਬ ਨੇ ਸਿੱਖੀ ਕੇਸ ਸਵਾਸਨ ਸਿੰਘ ਨਿਭਾਈ। ਸੋ ਸੰਗਤ ਜੀ, ਦੇਖ ਸਕਦੇ ਹੋ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਈ ਹੋਈ ਆ। ਸੋ ਉਹਨਾਂ ਨੇ ਆਪਣਾ ਸਿੱਖੀ ਕੇਸ ਵਾਸ। ਲੋ ਸੰਗਤ ਜੀ, ਤੁਸੀਂ ਦੇਖੋ, ਜ਼ੂਮ ਕਰ ਲਓ। ਲੋ ਸੰਗਤ ਜੀ, ਇਹ ਸਭ ਸੱਚੀ ਘਟਨਾਵਾਂ ਨੇ। ਸਿੱਖ ਇਤਿਹਾਸ ਤੇ ਇੰਨੇ ਜ਼ੁਲਮ ਹੋਏ ਨੇ, ਪਰ ਸਿੱਖੀ ਨਹੀਂ ਹਾਰੇ ਸਿੱਖ। ਬਾਬਾ ਜੀ ਦੀ ਬਹੁਤ ਮਿਹਰ ਹੈ ਇਸ ਗੁਰਦੁਆਰੇ ਤੇ। ਲੋ ਸੰਗਤ ਜੀ, ਤੁਸੀਂ ਦੇਖੋ ਇਸ ਗੁਰਦੁਆਰੇ ਦੇ ਵਿੱਚ ਜੋ ਵੀ ਦੇਖਦਾ ਲਾਈਟ ਗਈ ਹੈ। ਇਹ ਗੁਰਦੁਆਰੇ ਦੀ ਪਾਰਕਿੰਗ ਹੈ। ਗੁਰਦੁਆਰੇ ਦੇ ਬਾਹਰ ਮੋਟਰਸਾਈਕਲ ਗੱਡੀਆਂ ਲੱਗਦੀਆਂ। ਗੁਰਦੁਆਰੇ ਦੇ ਬਾਹਰ ਹੀ ਮੋਟਰਸਾਈਕਲ ਗੱਡੀਆਂ ਲੱਗਦੀਆਂ ਨੇ। ਗੁਰਦੁਆਰੇ ਦਾ ਪਾਰਕਿੰਗ ਤੇ ਆਹ ਦੁਕਾਨਾਂ ਲੱਗੀਆਂ ਨੇ। ਸੋ ਛੋਟੇ ਛੋਟੇ ਬੱਚੇ ਖਰੀਦ ਸਕਦੇ ਨੇ ਉਰੋਂ ਮਾਰਕੀਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦ feruman ਗੁਰਦੁਆਰੇ ਆਪਾਂ ਤੁਹਾਨੂੰ ਪੂਰਾ ਗੁਰਦੁਆਰਾ ਦਿਖਾਇਆ, ਗੁਰਦੁਆਰੇ ਦਾ ਲੰਗਰ ਹਾਲ, ਸਰੋਵਰ, ਦਰਬਾਰ ਦੇ ਅੰਦਰ ਮੱਥਾ ਟੇਕਿਆ। ਸੋ ਸੰਗਤ ਜੀ, ਇਸ ਗੁਰਦੁਆਰੇ ਦਾ ਇਤਿਹਾਸ, ਇੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਗੁਰਦੁਆਰਾ feruman 'ਚ, ਜੋ ਕਿ ਤੁਸੀਂ ਆਲੇ ਦੁਆਲੇ ਤੁਸੀਂ ਦੇਖਿਆ ਕਿ ਤੁਹਾਨੂੰ ਫੋਟੋ ਵੀਡੀਓ ਦੇ ਵਿੱਚ ਦਿਖਾਇਆ, ਸ਼ਹੀਦਾਂ ਦਾ ਪਹਿਰਾ ਲੱਗਦਾ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਹੋਰ ਵੀ ਤੁਹਾਨੂੰ ਗੁਰਦੁਆਰਾ ਦਾ ਇਤਿਹਾਸ ਤੇ ਗੁਰਦੁਆਰੇ ਬਾਰੇ ਦੱਸਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।